ਇੱਕ ਘਟਨਾ ਹੋਈ ਸੀ ਸੰਗਰੂਰ ਦੇ ਵਿੱਚ। ਆਈਵੀ ਫਲੂਇਡ ਅਸੀਂ ਉਹਨੂੰ ਕਹਿੰਦੇ ਆ, ਨਾਰਮਲ ਸਲਾਈਨ, ਜਿਹੜੀ ਦਵਾਈ ਅਸੀਂ ਯੂਜ਼ ਕਰਦੇ ਆ ਇਲੈਕਟ੍ਰੋਲਾਈਟ ਬੈਲੈਂਸ ਵਾਸਤੇ। ਜਦੋਂ ਕੋਈ ਪੇਸ਼ੈਂਟ ਦਾ ਆਪਰੇਸ਼ਨ ਹੁੰਦਾ ਜਾਂ ਕੋਈ ਟਰਾਮਾ ਦਾ ਪੇਸ਼ੈਂਟ ਆਂਦਾ ਸਾਡੇ ਕੋਲ, ਇੰਜਰਡ ਪੇਸ਼ੈਂਟਸ ਆਂਦਾ, ਉਹਦੇ ਵਿੱਚ ਅਸੀਂ ਆਈਵੀ ਫਲੂਇਡ ਯੂਜ਼ ਕਰਦੇ ਆ ਜਿਹੜੇ ਕ੍ਰਿਟੀਕਲ ਪੇਸ਼ੈਂਟਸ ਹੁੰਦੇ ਆ, ਤੇ ਉਸ ਵੇਲੇ ਉਹ ਵਾਲੀ ਮੈਡੀਸਨ ਦੇ ਵਿੱਚ ਕੋਈ ਪ੍ਰੋਬਲਮ ਹੋਵੇ ਤਾਂ ਇਹ ਬਹੁਤ ਸੀਰੀਅਸ ਮੈਟਰ ਹੈ। ਔਰ ਇਹ ਸੰਗਰੂਰ ਤੋਂ ਖਬਰ ਆਈ ਸੀ ਮੇਰੇ ਕੋਲੇ ਕਿ ਚੌਦਾਂ ਪੇਸ਼ੈਂਟਸ ਨੂੰ ਨਾਰਮਲ ਸਲਾਈਨ, ਜਿਹੜੀ ਕਿ ਕੈਪਟੈਬ ਬਾਇਓਟੈਕ ਸੋਲਨ ਦੀ ਬਣਾਈ ਹੋਈ ਹੈ ਔਰ ਗਵਰਨਮੈਂਟ ਸਪਲਾਈ ਹੈ, ਉਹਦੇ ਨਾਲ ਚੌਦਾਂ ਪੇਸ਼ੈਂਟ ਨੂੰ ਰਿਐਕਸ਼ਨ ਹੋਇਆ ਤੇ ਤਿੰਨ ਪੇਸ਼ੈਂਟ ਨੂੰ ਜਿਹੜਾ ਗਵਰਨਮੈਂਟ ਮੈਡੀਕਲ ਕਾਲਜ ਹੈ, ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ, ਉਹਦੇ ਨਾਲ ਜਿਹੜਾ ਅਟੈਚਡ ਹਸਪੀਟਲ, ਉਹਦੇ ਵਿੱਚ ਰਿਐਕਸ਼ਨ ਹੋਇਆ। ਤੇ ਅਸੀਂ ਇਮੀਡੀਏਟਲੀ ਉਹਦੀ ਕੋਗਨੀਜ਼ੈਂਸ ਲੈ ਕੇ ਉਹ ਜਿਹੜੀ ਦਵਾਈ ਦਾ ਸੀਗਾ, ਜਿੰਨੇ ਉਹਦੇ ਕੋਲ ਸਾਡੇ ਸੈਂਪਲ ਸੀਗੇ, ਅਸੀਂ ਈ ਔਸ਼ਧੀ ਦੇ ਉੱਤੇ ਅਸੀਂ ਸਪਲਾਈ ਕਰਦੇ ਹਾਂ, ਉਹਨੂੰ ਅਸੀਂ ਫਰੀਜ਼ ਕਰਤਾ ਔਰ ਇਮੀਡੀਏਟਲੀ ਜਿੰਨੇ ਸਾਡੇ ਗਵਰਨਮੈਂਟ ਦੇ ਹਸਪੀਟਲ ਹੈ, ਡਾਇਰੈਕਟਰ ਹੈਲਥ ਸਰਵਿਸਿਜ਼ ਨੇ ਉਹਨਾਂ ਨੂੰ ਐਡਵਾਈਜ਼ਰੀ ਕਰਤੀ ਕਿ ਤੁਸੀਂ ਟਿਲ ਫਰਦਰ ਆਰਡਰ ਇਹ ਮੈਡੀਸਿਨ ਯੂਜ਼ ਨਹੀਂ ਕਰਨੀ ਕਿਸੇ ਵੀ ਪੇਸ਼ੈਂਟ ਦੇ ਉੱਤੇ। ਹੁਣ ਅਸੀਂ ਜਿਹੜੀ ਸਾਡੀ Regional Drug and Testing Laboratory ਹੈ, ਜਿਹੜੀ ਕਿ ਸੈਂਟਰ ਗਵਰਨਮੈਂਟ ਦੀ ਇੱਕ ਰੀਜਨਲ ਡਰੱਗ ਲੈਬ ਹੈਗੀ, ਉਹਦੇ ਵਿੱਚ ਭੇਜੇ। ਉੱਥੇ ਅੱਠ ਸੈਂਪਲ ਫੇਲ ਹੋਏ ਤੇ ਉਹ ਕਿਉਂਕਿ ਪੇਸ਼ੈਂਟ ਨੂੰ ਰਿਐਕਸ਼ਨ ਹੋਇਆ ਔਰ ਸੈਂਪਲ ਦੇ ਵਿੱਚ ਡਿਫੈਕਟ ਆਇਆ ਤੇ ਉਹ ਗੱਲਾਂ ਕੋਰਿਲੇਟ ਹੋ ਗਈਆਂ। ਅਸੀਂ ਉਹਨਾਂ ਨੂੰ ਸ਼ੋ ਕਾਜ਼ ਨੋਟਿਸ ਕੀਤਾ ਕੰਪਨੀ ਨੂੰ, ਉਹਨਾਂ ਤੋਂ ਜਵਾਬ ਮੰਗਿਆ, ਉਹਨਾਂ ਦਾ ਜਵਾਬ ਆਇਆ ਜੋ ਕਿ ਸੈਟੀਸਫੈਕਟਰੀ ਨਹੀਂ ਸੀ। ਅਸੀਂ ਇਮੀਡੀਏਟਲੀ ਉਹਨਾਂ ਕੋਲੋਂ ਗਿਆਰਾਂ ਪ੍ਰੋਡਕਟ ਲਏ ਸੀ ਨਾਰਮਲ ਸਲਾਈਨ ਦੇ ਨਾਲ ਨਾਲ, ਬਾਕੀ ਦੇ ਗਿਆਰਾਂ ਪ੍ਰੋਡਕਟ ਵੀ ਸਾਰੇ ਅਸੀਂ ਉਹਨੂੰ ਵਾਪਸ ਮੰਗਾ ਕੇ ਵੇਅਰ ਹਾਊਸਸ ਤੋਂ ਤੇ ਉਹਨਾਂ ਨੂੰ ਕਿਹਾ ਵੀ ਆਪਣਾ ਤੁਹਾਡਾ ਜਿਹੜਾ ਮਾਲ ਹੈ ਡਿਫੈਕਟਿਵ ਹੈ, ਉਹਨੂੰ ਚੱਕ ਕੇ ਲੈ ਜਾਓ। ਉਹਨਾਂ ਨੇ ਸਾਰੀਆਂ ਦਵਾਈਆਂ ਕਰਤੀਆਂ ਤੇ ਉਹਨਾਂ ਦੀ ਇੱਕ ਪਰਫਾਰਮੈਂਸ ਸਿਕਿਉਰਿਟੀ ਹੁੰਦੀ ਆ, ਜਿਹੜੀ ਵੀ ਕੰਪਨੀ ਸਾਨੂੰ ਦਵਾਈ ਸਪਲਾਈ ਕਰਦੀ ਆ, ਉਹਦੀ ਪਰਫਾਰਮੈਂਸ ਸਿਕਿਉਰਿਟੀ ਜਿਹੜੀ ਆ ਅਸੀਂ ਉਹ ਵੀ ਅਸੀਂ ਉਹਨਾਂ ਦੀ ਫੋਰਫੀਟਡ ਜ਼ਬਤ ਕਰ ਲਈ ਉਹਦੀ, ਤੇ ਉਹਨਾਂ ਨੂੰ ਕਿਹਾ ਵੀ ਇਹ ਸਾਰੀਆਂ ਦਵਾਈਆਂ ਦੇ ਦੀ ਮੈਨੂਫੈਕਚਰ ਬੰਦ ਕਰਾਓ ਤੇ ਉਹ ਬੰਦ ਵੀ ਕਰਵਾਤੀ ਅਸੀਂ। ਉਸ ਫਰਮ ਦੇ ਉੱਤੇ ਫਰਦਰ ਹੋਰ ਐਕਸ਼ਨ ਵੀ ਹੋਏਗਾ। ਉਹ ਅਸੀਂ ਜਿਹੜੀ ਸੈਂਟਰਲ ਅਥਾਰਟੀ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਵੀ ਐਕਸ਼ਨ ਕਰੋ ਤੇ ਉਹ ਜਿਹੜੀ ਕੰਪਨੀ ਆ, ਉਹਨਾਂ ਚੋਂ ਮੈਨੂਫੈਕਚਰਿੰਗ ਬੰਦ ਕਰਾਤੀ ਅਸੀਂ, ਤਾਂ ਕਿ ਕਿਸੇ ਦੇਸ਼ ਦੇ ਵਿੱਚ ਹੋਰ ਜਗ੍ਹਾ ਤੇ ਜਾਂ ਕਿਸੇ ਹੋਰ ਸਟੇਟ ਦੇ ਵਿੱਚ ਜਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਕਿਸੇ ਨੂੰ ਕੋਈ ਦਿੱਕਤ ਨਾ ਆਵੇ, ਜਿਹੜੀ ਕੰਪਨੀ ਜਿਹੜੀ ਸਬ ਸਟੈਂਡਰਡ ਮੈਡੀਸਨ ਬਣਾਉਂਦੀ ਆ। ਤੇ ਜਿਹੜੀ ਕੰਪਨੀ ਆ, ਜਿਹੜੀ ਮੈਨੂਫੈਕਚਰਿੰਗ ਫਰਮ ਆ, ਉਹਦੇ ਤੇ ਐਕਸ਼ਨ ਹੋ ਗਿਆ, ਉਹਦੀ ਸਿਕਿਉਰਿਟੀ ਵੀ ਅਸੀਂ ਜਿਹੜੀ ਹੈਗੀ ਆ ਉਹ ਜ਼ਬਤ ਕਰ ਲਈ ਆ।